ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਸਤ ਸੰਤੋਖ ਦੇਵੇ, ਆਪੋ ਆਪਣੀ ਜ਼ਿੰਦਗੀ 'ਚ ਖੁਸ਼ ਰਹੋ, ਆਨੰਦ ਮਾਣੋ। ਤੇ ਬਾਕੀ ਜੀ ਮੇਰੇ ਚੈਨਲ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਪਲੀਜ਼। ਤੇ ਬਾਕੀ ਆਪਾਂ ਤੁਹਾਨੂੰ ਲਟਕਣ ਬਣਾ ਕੇ ਦੱਸਦੇ ਹਾਂ, ਜਿਹੜੇ ਤੁਸੀਂ ਆਪਣੇ ਬਲਾਊਜ਼ 'ਤੇ ਜਾਂ ਜੈਂਪਰ 'ਤੇ ਕਿਸੇ ਵੀ ਜਿਹਦਾ ਗਲਾ ਵੱਡਾ ਹੋਵੇ ਉੱਤੇ ਬਣਾ ਸਕਦੇ ਹੋ ਇਸ ਤਰ੍ਹਾਂ ਦੇ। ਤੇ ਨਾਲੇ ਡਿਜ਼ਾਈਨਦਾਰ ਆ ਤੇ ਨਾਲੇ ਸੌਖੇ ਦੇ ਸੌਖੇ ਆ। ਤੇ ਬਾਕੀ ਲਓ ਜੀ, ਹੁਣ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ, ਸਬਸਕ੍ਰਾਈਬ ਵੀ ਕਰੋ ਤੇ ਲਾਈਕ ਵੀ ਕਰੋ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਆਹ ਆਪਾਂ ਲਈਏ ਚਾਰ ਚਾਰ ਇੰਚ ਦੀ, ਆ ਜਿਹੜੀ ਫੱਟੀ ਹੈ ਚਾਰ ਇੰਚ ਉੱਧਰ ਨੂੰ ਆ ਤੇ ਚਾਰ ਹੀ ਉੱਧਰ ਨੂੰ ਆ। ਆਹ ਪੂਰੀ ਚਾਰ ਆ, ਵਲ ਪਏ, ਸੌਰੀ, ਚਾਰ ਹੀ ਆ ਆ। ਤੇ ਚਾਰ ਚਾਰ ਦੋਨੇ ਲਈਆਂ ਤੇ ਚਾਰ ਚਾਰ ਲੈ ਕੇ ਇੱਕ ਆਪਾਂ ਪਹਿਲਾਂ ਇੱਦਾਂ ਕਰ ਲੈਣੀ ਆ। ਇਹਨੂੰ ਆਪਾਂ ਇਹ ਪੂਰਾ ਇੱਦਾਂ ਫੋਲਡ ਕਰ ਦੇਣਾ ਆ। ਜੇ ਤੁਹਾਡੇ ਕੋਲ ਸੂਤੀ ਕੱਪੜਾ ਤਾਂ ਤੁਸੀਂ ਸੂਤੀ ਦੀਆਂ ਬਣਾ ਲਓ। ਸੂਤੀ ਕੱਪੜੇ ਦਾ ਕਿਉਂ ਫਿਰ ਤਿਲਕਦਾ ਨਹੀਂ ਹੈਗਾ, ਜਿਹੜਾ ਰੇਸ਼ਮੀ ਕੱਪੜਾ ਹੁੰਦਾ ਉਹ ਤਿਲਕਦਾ ਰਹਿੰਦਾ, ਮੱਲੋ ਮੱਲੀ ਤਿਲਕ ਜਾਂਦਾ ਹੱਥਾਂ 'ਚੋਂ। ਤਾਂ ਸੂਤੀ ਕੱਪੜੇ ਦੇ ਬਹੁਤ ਸੋਹਣਾ ਆਉਂਦਾ ਆ, ਪਰ ਉਹ ਤਾਂ ਜਿੱਦਾਂ ਦਾ ਤੁਸੀਂ ਤੁਹਾਡਾ ਸੂਟ ਆ ਫਿਰ ਤੁਹਾਨੂੰ ਉੱਦਾਂ ਦਾ ਹੀ ਬਣਾਉਣਾ ਪੈਣਾ ਹੈ ਨਾ। ਤਾਂ ਇਸ ਕਰਕੇ ਇਹਨੂੰ ਤੁਸੀਂ ਇੱਦਾਂ ਕਰ ਲੈਣਾ, ਲੀੜ ਦੇਣਾ ਆ। ਤੇ ਆਹ ਜਿਹੜੀ ਆ ਦੂਜੀ ਆ, ਇਹਨੂੰ ਤੁਸੀਂ ਇੱਦਾਂ ਕਰਕੇ ਤਾਂ ਇਹਦੇ ਤੇ ਇੱਦਾਂ ਜੋੜਨਾ ਆਪਾਂ। ਆਹ ਜਿਹੜੀ ਹੈ ਨਾ ਆਪਣੀ ਆਹ ਇੱਥੋਂ ਇੱਦਾਂ ਮਾੜੀ ਜਿਹੀ ਬਾਹਰ ਹੋਣੀ ਚਾਹੀਦੀ, ਇੱਥੋਂ ਥੋੜ੍ਹਾ ਜਿਹਾ ਉੱਪਰ ਹੋਣੀ ਚਾਹੀਦੀ, ਕਿਉਂਕਿ ਫਿਰ ਸਹੀ ਆ ਜਾਣੀ ਆ। ਕੱਪੜੇ ਨੂੰ ਵਲ ਪਿਆ ਆ। ਇਹ ਆਪਾਂ ਇੱਦਾਂ ਕਰਨੀ ਆ, ਇੱਦਾਂ ਆ ਜੋੜਨੀ ਆ ਤੇ ਇਹਦੇ ਗੱਭੇ ਆਪਾਂ ਦੂਜਾ ਜ਼ਰੂਰ ਲਾਉਣੀ ਆ। ਆਹ ਜਿਹੜੀ ਆ, ਜੇ ਤਾਂ ਤੁਹਾਡੇ ਕੋਲ ਧਾਗੇ ਵਾਲਾ ਉਹ ਹੈਗਾ ਆ ਡੋਰੀ ਜਿਹੀ ਨਾਲ ਦੇ ਸੂਟ ਦੀ ਰੰਗ ਬਰੰਗੇ ਜਿੱਦਾਂ ਉਹ ਹੁੰਦੀ ਆ, ਫੇਰ ਤਾਂ ਉਹ ਠੀਕ ਆ, ਨਹੀਂ ਤੁਹਾਨੂੰ ਆਹ ਪਹਿਲਾਂ ਲਾਉਣੀ ਪੈਣੀ ਆ, ਕਿਉਂ ਇਹ ਚੌੜੀ ਹੁੰਦੀ ਆ, ਫੇਰ ਜਦ ਆਪਾਂ ਮਗਰੋਂ ਲਾਉਂਦੇ ਆ ਇਹ ਫਿਰ ਉਹ ਇੱਥੇ ਕੱਪੜੇ ਦੇ ਵਿੱਚ ਆ ਜਾਣੀ ਆ। ਕੱਪੜੇ ਦੇ ਵਿੱਚ ਆ ਕੇ ਫਿਰ ਉਹ ਜਦ ਆਪਾਂ ਇੱਦਾਂ ਸਿੱਧਾ ਹੈ ਨਾ ਲਟਕਣ ਕਰਨਾ ਆ, ਫਿਰ ਉਹ ਸਿੱਧਾ ਨਹੀਂ ਆਉਣਾ ਹੈਗਾ, ਨਹੀਂ ਤਾਂ ਉਹ ਫਿਰ ਸਿੱਧਾ ਆਉਂਦਾ ਆ। ਇਹ ਆਪਾਂ ਪਹਿਲਾਂ ਲਾ ਲੈਣੀ ਆ ਡੋਰੀ।
ਇਹ ਮੈਂ ਆਪ ਬਣਾਈ ਜੋ ਡੋਰੀ ਇਹ ਉਹ ਆ ਗੋਲ, ਮੈਂ ਤੁਹਾਨੂੰ ਇਹਦੀ ਵੀਡੀਓ ਵੀ ਪਾ ਦੂੰਗੀ, ਇਹ ਵੀ ਬਣਾਈ ਜੋ ਮੈਂ ਆਪ ਆ। ਹੁਣ ਤੁਸੀਂ ਇਹਨੂੰ ਇੱਦਾਂ ਹੀ ਕਰ ਸਕਦੇ ਆ, ਇੱਥੇ ਇੱਦਾਂ ਨਾਲ, ਤੇ ਇੱਧਰਲੇ ਨੂੰ ਆ ਜਿਹੜਾ ਇੱਧਰਲਾ ਪਾਸਾ ਇਹਨੂੰ ਤੁਸੀਂ ਇੱਦਾਂ ਕਰ ਦੇਣਾ। ਮੈਂ ਤੁਹਾਨੂੰ ਵੀਡੀਓ ਵੀ ਪਾ ਦੂੰਗੀ ਸਾਰੀ। ਇਹ ਆਪਾਂ ਡੋਰੀ ਤੋਂ ਇੱਦਾਂ ਪਾਸੇ ਰੱਖਣੇ ਆ। ਜੇ ਤੁਸੀਂ ਇੱਦਾਂ ਪਾਸੇ ਰੱਖੋਗੇ ਫਿਰ ਤੁਹਾਡੀ ਡੋਰੀ ਵਧੀਆ ਗੱਭੇ ਆਉਣੀ ਇਹ ਫੱਟੀ ਜਿਹੀ, ਤਾਂ ਨਹੀਂ ਫਿਰ ਤੁਹਾਡੀ ਡੋਰੀ ਇੱਕ ਪਾਸੇ ਉਹ ਲਟਕਣ ਚੱਲ ਜਾਣਾ ਆ। ਆ ਇਹ ਆਪਾਂ ਇੱਦਾਂ ਗੱਭੇ ਰੱਖਣੀ ਆ ਇੱਦਾਂ ਬਿਲਕੁਲ। ਇਹਨੂੰ ਇੱਥੇ ਆਪਾਂ ਸੀਣ ਲਾ ਦੇਣੀ ਆ, ਗੱਭੇ ਰੱਖ ਕੇ ਦੋਨਾਂ ਪਾਸਿਆਂ ਤੇ ਇੱਦਾਂ ਸੀਣ ਲਾ ਦੇਣੀ ਆਪਾਂ। ਜੇ ਤੁਹਾਡਾ ਸੂਤੀ ਕੱਪੜਾ ਹੈ ਫਿਰ ਤੁਹਾਡਾ ਫਿਰ ਤੁਹਾਨੂੰ ਆਹ ਪਹਿਲਾਂ ਕਰਨ ਦੀ ਲੋੜ ਨਹੀਂ, ਫਿਰ ਤੁਹਾਡਾ ਉੱਤੇ ਨਾਲ ਸੂਤ ਆ ਜਾਣਾ, ਫਿਰ ਤੁਹਾਨੂੰ ਆਹ ਇੱਦਾਂ ਕਰਨ ਦੀ ਲੋੜ ਨਹੀਂ ਹੈਗੀ। ਹੁਣ ਆਪਾਂ ਇਹਨੂੰ ਇੱਥੇ ਇੱਦਾਂ ਸੀਣ ਲਾ ਦੇਣੀ, ਇਹਨੂੰ ਇੱਥੇ ਲਾ ਦੇਣੀ ਆ। ਵਾਹਿਗੁਰੂ ਸਭ। ਜਾਂ ਇਹ ਤੁਸੀਂ ਪੈਨ ਲਾ ਲਓ, ਪੈਨ ਨਾਲ ਵੀ ਵਧੀਆ ਰਹਿੰਦਾ, ਪਰ ਮੈਂ ਸੀਣ ਲਾਈ ਆ। ਲਾਉਣੀ ਤਾਂ ਫਿਰ ਵੀ ਆਪਾਂ ਨੂੰ ਸੀਣ ਪੈਣੀ ਹੈ, ਕਿਉਂ ਸੀਣ ਲਾਈ ਤੋਂ ਬਗੈਰ ਆਪਣਾ ਲਟਕਣ ਨਹੀਂ ਬਣਨਾ ਹੈਗਾ। ਤੇ ਹੁਣ ਇਹਨੂੰ ਆਪਾਂ ਇੱਦਾਂ ਦੋਹਰਾ ਕਰ ਲੈਣਾ, ਇੱਥੇ ਸੀਣ ਇੱਦਾਂ ਲਾ ਦੇਣੀ ਦੋਨੇ ਪਾਸੇ। ਪਹਿਲਾਂ ਆਪਾਂ ਆਹ ਲੈ ਲਿਆ ਚਾਰ ਚਾਰ ਇੰਚ, ਇਹਨੂੰ ਇੱਦਾਂ ਸੀਣ ਲਾ ਲਈ ਤੇ ਦੋਹਾਂ ਖੂੰਜਿਆਂ ਤੇ, ਤੇ ਇਹ ਆ ਫਿਰ ਆਪਾਂ ਆਹ ਲਿਆ, ਜਿਹੜਾ ਦੂਜਾ ਲਿਆ ਆ ਉਹਨੂੰ ਪਹਿਲਾਂ ਡੋਰੀ ਜੋੜ ਲਈ ਆਪਾਂ, ਕਿਉਂ ਡੋਰੀ ਫਿਰ ਜੇ ਆਪਣੀ ਦੂਜੀ ਡੋਰੀ ਆ ਉਹ 'ਚ ਨਹੀਂ ਪਤਾ ਲੱਗਦਾ ਹੈਗਾ। ਜਿਹੜੀ ਆਪਾਂ ਘਰ ਦੀ ਬਣਾਈ ਡੋਰੀ ਉਹ ਇੱਕ ਪਾਸੇ ਨੂੰ ਮੱਲੋ ਮੱਲੀ ਦੋ ਟਾਂਕੇ ਚੱਲ ਗਏ ਤਾਂ ਇੱਕ ਪਾਸੇ ਹੋ ਜਾਣੀ ਹੈ ਨਾ, ਤੇ ਉਹਦੇ ਕਰਕੇ ਫਿਰ ਮੈਂ ਉਹਨੂੰ ਪਹਿਲਾਂ ਜੋੜ ਲਿਆ ਸੀਗਾ। ਤੇ ਹੁਣ ਆਪਾਂ ਇਹਨੂੰ ਇੱਦਾਂ ਜੋੜ ਦੇਣਾ ਇਸ ਤਰ੍ਹਾਂ ਨਾਲ, ਇੱਥੋਂ ਮਾੜਾ ਜਿਹਾ ਇੱਦਾਂ ਕਰ ਦੇਣਾ, ਫਿਰ ਕਿਉਂ ਉਹ ਫਿਰ ਫਲੂਚਣ ਜਿਹੇ ਨਹੀਂ ਨਿਕਲਦੇ ਹੈਗੇ।
ਤੇ ਇਹਨੂੰ ਆਪਾਂ ਵੱਧ ਨੂੰ ਇੱਦਾਂ ਕੱਟ ਦੇਣਾ ਆ, ਕਿਉਂ ਪੰਜ ਚਾਰ ਮਿੰਟ ਤਾਂ ਹਰੇਕ ਕੋਈ ਹੁਣ ਲੱਗਦੇ ਹੀ ਆ ਸੀਣ ਲਾਉਣ ਨੂੰ, ਭਾਵੇਂ ਜਿੱਦਾਂ ਮਰਜ਼ੀ ਕਹੀ ਜਾਓ, ਇੱਕ ਦੋ ਮਿੰਟ ਇੱਕ ਦੋ ਮਿੰਟ ਕਿਸੇ ਚੀਜ਼ ਨੂੰ ਨਹੀਂ ਲੱਗਦੇ ਹੈਗੇ। ਪੰਜ ਚਾਰ ਮਿੰਟ ਹਰ ਇੱਕ ਚੀਜ਼ ਨੂੰ ਲੱਗ ਜਾਂਦੇ ਤੁਹਾਨੂੰ ਬਣਾਉਣ ਨੂੰ। ਤੇ ਇਹਨੂੰ ਆਪਾਂ ਇੱਦਾਂ ਉੱਪਰ ਦੀ ਇਹਦੇ ਕਰ ਦੇਣਾ। ਦੇਖ, ਚਾਰ ਚਾਰ ਇੰਚ ਆਪਾਂ ਲਿਆ ਸੀ, ਫੇਰ ਵੀ ਦੇਖੋ ਆਪਣੇ ਛੋਟੇ ਆ। ਆਹ ਦੇਖੋ, ਲਓ ਜੀ, ਆਹ ਉੱਪਰ ਆ ਗਈ ਆ ਇੱਦਾਂ ਉਹਦੇ ਕਿਨਾਰੀ ਜਿਹੀ, ਤੇ ਆਹ ਥੱਲੇ ਰਹਿ ਗਿਆ। ਜਿਹੜਾ ਆਪਾਂ ਪਹਿਲਾਂ ਜਿਹਨੂੰ ਦੋਵੇਂ ਪਾਸੇ ਸੀਣ ਲਾਈ ਸੀ ਉਹ ਥੱਲੇ ਰਹਿ ਗਿਆ, ਜਿਹੜਾ ਆਪਾਂ ਮਗਰੋਂ ਫੁੱਲ ਜਿਹਾ ਬਣਾ ਕੇ ਲਾਇਆ ਸੀ ਉਹ ਆ ਆ। ਤੇ ਇਸ ਤਰ੍ਹਾਂ ਮੈਂ ਆਹ ਦੋ ਲਟਕਣ ਬਣਾਏ ਆ, ਤੇ ਇਹਨਾਂ ਦੀ ਮੈਂ ਪਿਕਅਪ ਵੀ ਪਾ ਦੂੰਗੀ। ਤਾਂ ਇਹ ਮੇਰੀ ਵੀਡੀਓ ਸੀਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ, ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਪਲੀਜ਼। ਤੇ ਬਾਕੀ ਹੋਰ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਰਾਜੀ ਖੁਸ਼ੀ ਰੱਖੇ, ਮਿਹਰ ਭਰਿਆ ਹੱਥ ਰੱਖੇ ਤੇ ਲੰਬੀਆਂ ਉਮਰਾਂ ਮਾਣੋ, ਤੰਦਰੁਸਤੀਆਂ ਰਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।